ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਮੱਝਾਂ ਤੇ ਇੱਕ ਜਿਹੜੀ ਗੱਭਣ ਗਾਂ ਦਿਖਾਉਣੀ ਹੈ। ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਸਾਰੇ ਵੀਰਾਂ ਨੂੰ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸ਼ਾਹ ਜੀ, ਹੋਰ ਕੀ ਹਾਲ ਜੀ? ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਵਧੀਆ। ਹੋਰ ਸੁਣਾਓ, ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਵਧੀਆ।
ਆਪਣਾ ਵੀਰ ਜੀ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਪਿੰਡ ਲੌਕਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਫੋਨ ਨੰਬਰ ਤੇ ਨਾਮ?
ਫੋਨ ਨੰਬਰ, ਡੈਡੀ ਦਾ ਨਾਮ ਸਰਦਾਰ ਹਰਦੀਪ ਸਿੰਘ ਵਪਾਰੀ, ਪਿੰਡ ਲੌਕਾ, 9855595443।
ਅੱਜ ਵੀਰ ਜੀ ਆਪਣੇ ਕੋਲ ਕਿੰਨੇ ਪਸ਼ੂ ਸੇਲ ਆ?
ਆਪਣੇ ਪਹੂ ਤੇ ਆਪਣੇ ਤੋਂ 8-9 ਸੀ।
ਹਾਂਜੀ।
ਤੇ ਵਿੱਚ ਮਈਆਂ ਸੇਲ ਹੋ ਗਈਆਂ।
ਠੀਕ ਹੈ ਜੀ, ਆਹ ਵਪਾਰੀ ਵੀਰ ਆਏ ਹੋਏ।
ਹਾਂਜੀ, ਤੁਹਾਨੂੰ ਪਤਾ ਹੈ, ਤੁਸੀਂ ਬੈਠੇ ਇੱਥੇ ਤੋਂ।
ਹਾਂਜੀ ਹਾਂਜੀ ਹਾਂਜੀ।
ਤੇ ਦੋ ਮਈਆਂ ਹੋਰ ਸੇ, ਉਹ ਵੀ ਸੇਲ ਹੋਈ, ਉਹ ਵੀ ਲੈਣੀਆਂ ਵੀਰ ਹੁਣ ਆਪਾਂ ਤਿੰਨ ਡੰਗਰ ਪਾਵਾਂਗੇ ਵੀਡੀਓ 'ਚ।
ਅੱਛਾ, ਤਿੰਨ, ਦੋ ਮੱਝਾਂ ਤੇ ਇੱਕ ਗਾਂ।
ਹਾਂਜੀ, ਇੱਕ ਵੈੜ ਤੇ ਦੋ ਮੱਝਾਂ ਪਾਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰਦੇ ਹਾਂ ਇਸ ਗਾਂ ਤੋਂ ਪਹਿਲਾਂ, ਇਹਦੀ ਡਿਟੇਲ ਦੱਸੋ ਜੀ।
ਇਹ ਵੀਰ ਜੀ ਦੂਜਾ ਸੂਆ ਏ।
ਅੱਛਾ ਜੀ।
ਹਾਂਜੀ, ਇਹ ਲੈ ਜੂਗੀ ਦਿਨ 5-7।
5-7 ਦਿਨ ਲੈ ਜੂਗੀ।
ਹਾਂਜੀ, ਬਹੁਤ ਠੰਡੀ ਸੀਲ ਜੇ, ਥਣ ਚੈੱਕ ਕਰੋ।
ਥਣਾਂ ਥੁਣਾਂ ਦੀ ਦੋਸਤੋ ਲਾਜਵਾਬ ਹੀ ਆ, ਥਣ ਬਹੁਤ ਵਧੀਆ ਲੱਗੇ ਨੇ, ਨੋਕ ਵਾਲਾ ਥਣ ਆ, ਠੰਡੀ ਸੀਲ ਬਿਲਕੁਲ ਵੀਰ ਦੱਸਦਾ। ਅਜੇ ਵਲ ਢਿੱਲਾਂ ਕਾਫੀ ਪਈਆਂ ਹਵਾਨੇ ਦੇ ਵਿੱਚ, ਸੂਣ ਦੇ ਟਾਈਮ ਤੱਕ ਅਡਰ ਚੰਗਾ ਤਿਆਰ ਕਰੂਗੀ। ਹਾਂਜੀ ਵੀਰ ਜੀ, ਖੋਲੀਏ ਇਹਨੂੰ, ਤੋਰ ਕੇ ਦਿਖਾਈਏ। ਟਾਈਮ ਕਿੰਨਾ ਖੜਦੀ ਵੀ ਦੱਸਿਆ ਜੀ?
ਇਹਨਾਂ ਵੀਰ ਜੀ ਲੈ ਜਾਣੇ ਨੇ 5 ਕੁ ਦਿਨ। ਜਿੰਨੇ ਲੈ ਜਾਓ ਓਨੇ ਚੰਗਾ ਬਣਦੀ ਆਊਗੀ।
ਦਰਮਿਆਨੇ ਕੱਦ ਕਾਠ ਦੀ ਫੁੱਲ ਬਰੀਡ ਹੈ। ਇੱਥੇ ਵੀਰ ਡੱਕ ਲਈ ਮਾੜੀ ਜਿਹੀ ਇੱਕ।
ਬਹੁਤ ਠੰਡੀ ਸੀ, ਆਖੋ ਕਿ ਧਾਰਾਂ ਮਾਰ ਕੇ ਵਿਖਾ ਦਈਏ।
ਮੈਂ ਨੇੜ ਤੋਂ ਦਿਖਾ ਦਿੰਦਾ ਦੋਸਤੋ, ਨੋਕ ਵਾਲਾ ਥਣ ਤੇ ਵੇਖ ਲਓ, ਵੀਰ ਨੇ ਐ ਡੱਕ ਲਈ ਉਦਾਂ ਹੀ ਵਿਹੜੇ ਦੇ ਵਿੱਚ। ਠੀਕ ਹੈ ਵੀਰ, ਠੀਕ ਹੈ। ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ। ਦੋਸਤੋ, ਦਰਮਿਆਨਾ ਜਿਹਾ ਕੱਦ ਕਾਠ ਹੈ, ਚੰਗੀ ਬਰੀਡ ਦੇ ਵਿੱਚ, ਅਡਰ ਕੁਆਲਿਟੀ ਸੂਣ ਦੇ ਟਾਈਮ ਤੱਕ ਚੰਗੀ ਤਿਆਰ ਕਰੂਗੀ।
ਵੀਡੀਓ ਤੇ ਭਾਵੇਂ ਛੋਟੀ ਲੱਗੇ, ਗਾਂ ਪੂਰੀ ਭਲੀ ਫੁੱਲ।
ਠੀਕ ਹੈ ਜੀ। ਦੋਸਤੋ, ਆਪਾਂ ਕੋਈ ਕੈਮਰੇ ਦਾ ਜ਼ੂਮ ਨਹੀਂ ਕੀਤਾ, ਜੋ ਨਾਰਮਲ ਵੀਡੀਓ ਬਣ ਰਹੀ ਉਦਾਂ ਹੀ ਬਣ ਰਹੀ।
ਥਣ ਚੈੱਕ ਕਰਾਓ।
ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ, ਤੇ ਹਵਾਨੇ ਤੇ ਨਾੜਾਂ ਤੁਸੀਂ ਦੇਖ ਸਕਦੇ ਜੀ ਬਰੀਕ ਬਰੀਕ, ਮਿਲਕ ਵੈਨ ਕਾਫੀ ਮੋਟੀ ਹੈ, ਚੰਗੀ ਕੁਆਲਿਟੀ ਦੀ ਗਾਂ ਦੋਸਤੋ।
ਦੁੱਧ 20 ਕੁ ਲੀਟਰ ਵੀ ਚਵਾਊਗੀ?
20 ਲੀਟਰ ਤੇ ਇਹਨੇ ਅੱਗੇ ਚਵਾਇਆ ਜੀ।
20 ਲੀਟਰ ਚਵਾਇਆ ਕਿ?
ਹਾਂਜੀ।
ਅੱਛਾ।
ਐਤਕੀਂ ਉਮੀਦ ਕਰਦੇ ਵੱਧ ਚਵਾਊਗੀ। ਬਾਕੀ ਵੀਰ ਜੀ ਸੇਵਾ ਤੇ ਡਿਪੈਂਡ ਹੁੰਦਾ ਜੀ।
ਆ ਚਲੋ ਗਾੜੀ ਮੌਸਮ ਨੂੰ ਕੋਈ ਠੀਕ ਹੁੰਦਾ ਜਾਂਦਾ।
ਹਾਂਜੀ ਹਾਂਜੀ, ਬਾਕੀ ਜਿੰਨੀ ਵੀਰ ਸੇਵਾ ਕਰੀ ਜੋ ਭਾਵੇਂ ਓਨਾ ਚੋਈ ਜਾਵੇ।
ਠੀਕ ਹੈ, ਤੇ ਮੁੱਲ ਦਾ ਵੀ ਦੱਸਣਾ।
ਮੁੱਲ ਵੀਰ ਜੀ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ ਜੀ, ਮੁੱਲ ਦੋਸਤੋ ਵੀਰ ਕਹਿੰਦਾ ਵੀ ਆਪਾਂ ਜਿੰਨੇ ਵੀ ਪਸ਼ੂ ਆ ਫੋਨ ਤੇ ਕਰਾਂਗੇ, ਕਿਉਂਕਿ ਇਹਦੇ ਪਿੱਛੇ ਇੱਕ ਰੀਜਨ ਹੈ।
ਕੋਈ ਵੀਰ ਭਰਾ ਗੁੱਸਾ ਨਾ ਕਰੇ, ਮੁੱਲ ਨਹੀਂ ਦੱਸਦੇ ਕਿ ਆਪਣਾ ਵਪਾਰੀ ਵੀਰ ਵੀ ਕਈ ਡੰਗਰ ਲੈ ਜਾਂਦੇ ਆ ਤੇ ਮੁੜ ਕੇ ਹਾਂਜੀ, ਹਰ ਇੱਕ ਨੇ ਰੋਟੀ ਲੈਣੀ ਹੁੰਦੀ ਵਿੱਚੋਂ।
ਹਰ ਇੱਕ ਨੇ ਰੋਟੀ। ਠੀਕ ਹੈ ਜੀ। ਨੰਬਰ ਦੋਸਤੋ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ
ਜਿਹੜਾ ਵੀਰ ਕੋਈ ਵੀ ਵੀਰ ਫੋਨ ਲਾਵੇ, ਮੁੱਲ ਜ਼ਰੂਰ ਦੱਸਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਬਾਰੇ, ਮੱਝ ਬਾਰੇ ਵੀ ਦੱਸੀਏ।
ਇਹ ਮੱਝ ਜੇ ਤੀਜਾ ਸੂਆ ਜੇ।
ਅੱਛਾ ਜੀ।
ਤੇ ਦੁੱਧ ਐ ਵੇਲੇ 14 ਕਿਲੋ ਪੱਕਾ ਲੋਹੇ ਵਰਗਾ।
ਆਰਡਰ ਜਿਹੜਾ ਕਿੰਨਾ ਟਾਈਮ ਹੋ ਗਿਆ ਵੀ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਅੱਜ 6 ਦਿਨ।
ਬੱਚਾ ਕੀ ਦੇਣਾ?
ਆਹ ਕੱਟਾ ਜੇ।
ਦੋਸਤੋ, 6 ਦਿਨ ਸੂਈ ਨੂੰ ਹੋ ਗਏ ਤੇ ਆਹ ਇਹਦੇ ਮਗਰ ਕੱਟਾ ਵਾ ਬੱਚਾ ਦਿੱਤਾ ਨੇ।
ਨਾੜੂ ਨਾਲ ਹੀ ਹੈ।
ਅੱਛਾ, ਠੀਕ ਠੀਕ ਹੈ। ਚੋਣ ਚਾਣ ਦੇ ਵਿੱਚ ਵੀਰ ਹੈ?
ਹਾਂਜੀ, ਇਹ ਇੱਕ ਨੰਬਰ ਹੋ।
ਠੀਕ ਹੈ ਜੀ।
ਬਾਕੀ ਕੋਈ ਵੀਰ ਆਵੇ, ਆਪਦੀ ਤਸੱਲੀ ਕਰਕੇ ਖੜੇ।
ਤੀਜਾ ਸੂਆ ਦੋਸਤੋ ਵੀਰ ਕਹਿੰਦਾ ਸੂਈ ਹੈ, ਤੇ ਸੂਈ ਨੂੰ ਕਿੰਨਾ ਟਾਈਮ ਦੱਸਿਆ ਵੀਰ ਹੋਇਆ ਸੀ?
ਇਹਨੂੰ 6 ਦਿਨ ਹੋ ਗਏ ਜੀ।
6 ਦਿਨ ਦੋਸਤੋ ਸੂਈ ਨੂੰ ਹੋ ਗਏ ਆ। ਦੁੱਧ ਕਿਲੋ ਜਾਂ ਬੋਲਾ ਕਿਲੋ 14 ਕਿਲੋ ਵੀਰ ਕਹਿੰਦਾ ਜਿਹੜਾ ਮਿੰਤੀ ਵਾਲਾ ਤਿਆਰ ਆ। ਚੰਗੇ ਦੋਸਤੋ ਕੱਦ ਕਾਠ ਦੀ ਹੈ। ਦੋਸਤੋ, ਨੀਲੀ ਰਾਵੀ ਦੇ ਨਾਲ 80% ਕੁ ਆਉਂਦੀ ਹੈ, ਕਿਉਂਕਿ ਅਗਲੇ ਖੁਰ ਜਿਹੜੇ ਬਲੈਕ ਆ, ਮਗਰਲੇ ਵਾਈਟ ਆ, ਪੂਛ ਵਾਈਟ ਆ, ਮੱਥਾ ਵਾਈਟ ਆ। ਬਾਕੀ ਅਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਹੈ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ, ਸ਼ਾਮਾਂ ਦਾ ਤਕਰੀਬਨ 4 ਵਜੇ ਦਾ ਟਾਈਮ ਹੈ। ਚੋਣ ਦੇ ਟਾਈਮ ਤੱਕ ਚੰਗੀ ਵੱਡੀ ਅਡਰ ਕੁਆਲਿਟੀ ਤਿਆਰ ਕਰੂਗੀ।
ਅਡਰ ਕੁਆਲਿਟੀ ਚੈੱਕ ਕਰੋ ਵੀਰ ਜੀ।
ਦੋਸਤੋ, HF ਗਾਂ ਵਰਗੀ ਇਹਨੂੰ ਅਡਰ ਕੁਆਲਿਟੀ ਲੱਗੀ ਹੈ। ਬਾਕੀ ਦੋਸਤੋ ਸੇਵਾ ਕਰੋਗੇ ਤਾਂ ਦੁੱਧ ਇਹ ਮੇਰੇ ਹਿਸਾਬ ਨਾਲ 18 ਕੁ ਲੀਟਰ ਦੇ ਲਾਗੇ ਬੰਨੇ।
ਹਾਂਜੀ, ਆਰਾਮ ਨਾਲ ਕੋਈ ਵੀ ਸੇਵਾ ਕਰੇ, ਆਰਾਮ ਨਾਲ 18 ਕਿਲੋ ਕਰੂ।
ਹਾਂ, ਝੋਟੀ ਬਾਰੇ ਦੱਸੀਏ ਵੀਰ।
ਇਹ ਵੀਰ ਜੀ ਪਹਿਲਾ ਸੂਆ ਜੇ।
ਹਾਂਜੀ।
ਚਾਰ ਦੰਦ ਜੀ ਮੂੰਹ।
ਠੀਕ ਹੈ ਜੀ।
ਹਾਂਜੀ, ਤੇ ਦੁੱਧ ਜਿਹੜਾ ਤੇ 12 ਕਿਲੋ ਪੱਕਾ ਹੋ।
12 ਕਿਲੋ ਮਿੰਤੀ ਆ ਦੁੱਧ।
ਹਾਂਜੀ।
ਠੀਕ ਹੈ ਜੀ।
ਉਧਰ ਦੀ ਝੋਟੀ ਜੇ ਮਾਲ ਵੀਰ।
ਪਹਿਲਾ ਸੂਆ ਦੋਸਤੋ ਸੂਈ, ਚਾਰ ਦੰਦ ਮੂੰਹ ਵੀਰ ਕਹਿੰਦਾ। ਬੱਚਾ ਕੀ ਦਿੱਤਾ ਵੀਰ ਨੇ?
ਬੱਚਾ ਇਹਦੇ ਮਗਰ ਕੱਟਾ ਜੇ।
ਇਹਦੇ ਮਗਰ ਦੋਸਤੋ ਕੱਟਾ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਦੱਸਿਆ ਵੀਰ ਨੂੰ?
ਸੂਈ ਨੂੰ ਹੋ ਗਏ ਅੱਜ 10 ਦਿਨ।
10 ਦਿਨ ਸੂਈ ਨੂੰ ਹੋ ਗਏ। ਦੁੱਧ ਜਿਹੜਾ ਵੀਰ ਕਹਿੰਦਾ ਲੀਟਰਾਂ ਵਾਲਾ, ਜਿਹੜਾ ਮਿਣ ਕੇ ਦੇਣ ਵਾਲਾ ਦੁੱਧ 12 ਲੀਟਰ ਤਿਆਰ ਹੈ। ਚੰਗੇ ਕੱਦ ਕਾਠ ਦੀ, ਸੋਹਣੀ ਸੁਨੱਖੀ ਹੈ। ਨੋਕ ਵਾਲਾ ਥਣ ਲੱਗਾ ਦੋਸਤੋ ਇਹਨੂੰ ਵੀ। ਫੇਸ ਕੁਆਲਿਟੀ ਚੈੱਕ ਕਰੋ ਜੀ। ਦੋਸਤੋ, ਬਹੁਤ ਵਧੀਆ ਚੰਗੇ ਕੱਦ ਕਾਠ ਦੀ, ਸੋਹਣੀ ਸੁਨੱਖੀ, ਉੱਚੀ ਲੰਬੀ। ਅਡਰ ਕੁਆਲਿਟੀ ਦੋਸਤੋ ਇਹਨੇ ਵੀ ਚੰਗੀ ਤਿਆਰ ਕੀਤੀ ਹੈ। ਅਜੇ ਵੀਰ ਇਹਨੇ ਮੈਲਾ ਮੂਲਾ ਮਾਰਨਾ ਕਿ ਮਾਰਤਾ?
ਨਹੀਂ ਵੀਰ ਜੀ, ਮੈਲਾ ਮਾਰਨਾ ਜੀ ਇਹਨੇ।
ਅਜੇ ਦੋਸਤੋ ਮੈਲਾ ਮਾਰਨਾ ਵਾ ਦੁੱਧ।
ਤੁਹਾਨੂੰ ਪਤਾ ਡੰਗਰ 15 ਕੁ ਦਿਨ ਹੀ ਮੈਲਾ ਮਾਰਦਾ।
15-16 ਕਿਲੋ ਦੁੱਧ ਦੋਸਤੋ ਚਵਾ ਸਕਦੀ, ਚੰਗੀ ਸੇਵਾ ਵਾਲਾ ਕੋਈ ਵੀਰ।
ਕੱਟੀ ਪਹਿਲਾ ਸੂਆ ਜੀ, ਚਾਰ ਦੰਦ ਮੂੰਹ।
ਹਾਂਜੀ ਦੋਸਤੋ, ਚੈੱਕ ਕਰੋ ਜੀ ਅਡਰ ਕੁਆਲਿਟੀ ਇਹਦੀ ਵੀ। ਤੇ ਇਹਦਾ ਤੁਹਾਨੂੰ ਬੱਚਾ ਵੀ ਦਿਖਾ ਦਿੰਦੇ। ਬੱਚਾ ਕਿਹੜਾ ਵੀਰ?
ਆਹ ਕੱਟਾ ਹੈ।
ਆਹ ਦੋਸਤੋ ਇਹਦਾ ਕੱਟਾ ਵਾ।
ਨਹੀਂ ਨਹੀਂ, ਆਹ ਆਹ ਬਸ ਇਹ ਮੈਂਹ ਵਿਕੀ ਉਹਦਾ।
ਅੱਛਾ, ਆਹ ਕੱਟਾ ਦੋਸਤੋ। ਮੱਝਾਂ ਦੋਸਤੋ ਵੀਰ ਦੇ ਕੋਲ ਦੋ ਹੋਰ
ਇਹ ਵੀ ਵਿਖਾ ਦਿੰਦੇ ਆ, ਸੇਲ ਹੋਈ ਆ।
ਇਹ ਮੱਝਾਂ ਦੋਸਤੋ ਵੀਰ ਦੀਆਂ ਸੇਲ ਹੋਈਆਂ ਵਾ। ਵਪਾਰ ਦਾ ਕੰਮ ਹੈ ਦੋਸਤੋ, ਵੀਰ ਨਗੀਨੇ ਹੀ ਲਿਆਉਂਦਾ ਖਰੀਦ ਕੇ, ਚੰਗੀਆਂ ਮੱਝਾਂ ਰਿਕਾਰਡ ਵਾਲੀਆਂ ਲਿਆਉਂਦਾ ਵਾ।
ਇਹ ਚੋ ਗਏ ਵੀਰ ਨੂੰ ਨੇ।
ਅੱਛਾ ਜੀ।
ਦੋਸਤੋ, ਇਹ ਮੱਝ ਦਿਖਾਉਣ ਦਾ ਆਪਣਾ ਰੀਜ਼ਨ ਸਿਰਫ ਵਿੱਚ ਇਹੀ ਹੈ ਕਿ ਚਲੋ ਵਪਾਰ ਦਾ ਕੰਮ ਹੈ, ਵੀਰ ਕਹਿੰਦਾ ਵੀ ਆਪਾਂ ਦਿਖਾ ਦਿੰਦੇ ਹਾਂ। ਇਹ ਮੱਝ ਇਹਦੀ ਚਵਾਈ ਹੋ ਗਈ ਹੈ, ਵੀਰ ਚਵਾਈ ਕਰ ਗਏ। ਇਹ ਵੀਰ ਕਿੰਨਵਾਂ ਸੂਆ ਸੂਈ ਹੈ?
ਹਾਂਜੀ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਝੋਟੀ।
ਅੱਛਾ, ਕਿੰਨਾ ਕੁ ਦੁੱਧ ਤਿਆਰ ਥੱਲੇ ਦੇ?
ਇਹਦੇ ਥੱਲੇ ਬੌਲਾ 10 ਕਿਲੋ ਹੈਗਾ।
10 ਕਿਲੋ ਬੌਲਾ ਦੋਸਤੋ ਥੱਲੇ ਤਿਆਰ, ਚੰਗੀ ਸੋਹਣੀ ਸੁਨੱਖੀ ਹੈ ਵੀ, ਕੱਦ ਕਾਠ ਚੰਗੇ ਕੱਦ ਕਾਠ ਵਾਲੀ। ਤੇ ਇੱਕ ਦੋਸਤੋ ਪਰਲੇ ਬੰਨੇ ਵੀਰ ਨੇ ਨੀਲੀ ਰਾਵੀ ਬੱਧੀ ਹੈ।
ਉਹ ਘਰੇ ਰੱਖੀ ਮੈਂ।
ਅੱਛਾ, ਉਹ
ਉਹ ਥੱਲੇ 18 ਕਿਲੋ ਦੁੱਧ।
ਉਹਨੂੰ ਮਾੜੀ ਖੋਲ੍ਹ ਕੇ ਦਿਖਾਈਏ। ਦੋਸਤੋ, ਇਹ ਪਿਓਰ ਨੀਲੀ ਰਾਵੀ ਹੈ ਤੇ ਇਹ ਵੀਰ ਕਹਿੰਦਾ ਘਰੇ ਰੱਖੀ, 18 ਕਿਲੋ ਦੁੱਧ ਦੀ ਮਾਲਕਣ ਹੈ ਇਸ ਵੇਲੇ। ਚੈੱਕ ਕਰੋ ਦੋਸਤੋ ਇਹਨੂੰ ਵੀ ਇੱਕ ਵਾਰ। ਬਾਕੀ ਜੇ ਕੋਈ ਵੀਰ ਇਹਨਾਂ ਚਾਹਵਾਨ ਹੋਵੇ ਖਰੀਦਣ ਦਾ, ਖਰੀਦ ਸਕਦਾ।
ਨਹੀਂ ਵੀਰ ਜੀ, ਆ ਮਹਿੰਗੀ ਮੈਂਹ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਠੀਕ ਹੈ।
ਹਾਂਜੀ।
ਇਹ ਦੋਸਤੋ ਪਿਓਰ ਨੀਲੀ ਰਾਵੀ ਹੈ। 18 ਲੀਟਰ ਦੁੱਧ ਵੀਰ ਤਿਆਰ ਥੱਲੇ ਦੇ?
ਹਾਂਜੀ, ਹਾਂਜੀ।
ਠੀਕ ਹੈ ਜੀ।
ਵੇਖੋ, ਸ਼ੌਂਕ ਦਾ ਕੋਈ ਮੁੱਲ ਨਹੀਂ, ਆਪਾਂ ਸ਼ੌਂਕ ਲਈ ਲਿਆਂਦੀ, ਪੈਸੇ ਪੂਰੇ ਫੁੱਲ ਲਾਏ ਆ।
ਤੇ ਇੱਥੇ ਵੀਰ ਮਾੜਾ ਜਿਹਾ ਖਲੋ ਜੀ, ਸਿੱਧਾ ਕਰ ਮੂੰਹ ਮਾੜਾ ਜਿਹਾ, ਐਨੂੰ ਠਾਂ ਕਰ ਮੂੰਹ ਮਾੜਾ ਜਿਹਾ। ਮੈਂਹ ਦਾ, ਮੈਂਹ ਦਾ।
ਮੈਂਹ ਹੈਗੀ ਵੱਡੀ, ਠਾਂ ਹੁੰਦਾ ਨਹੀਂ।
ਚੱਲ। ਦੋਸਤੋ, ਇਹ ਸੇਲ ਨਹੀਂ ਗੀ, ਵੀਰ ਨੇ ਘਰ ਰੱਖੀ ਹੈ। ਸਿਰਫ ਇਹ ਆਪਾਂ ਵੀਡੀਓ ਦੇ ਵਿੱਚ ਇਸ ਕਰਕੇ ਪਾਈ ਹੈ ਕਿ ਵੀਰ ਵੱਡੀਆਂ ਮੱਝਾਂ ਵੀ
ਇਹ ਓਦਾਂ ਵਿਖਾਤੀ ਵੀਰਾਂ ਨੂੰ, ਦਰਸ਼ਨ ਕਰਾਤੇ ਕਈਆਂ ਨੂੰ, ਇਹ ਆਪਾਂ ਓਦਾਂ ਘਰੇ ਰੱਖੀ ਆ।
ਮੱਝ ਦੋਸਤੋ ਇਹ ਸੇਲ ਨਹੀਂ ਗੀ, ਇਹ ਵੀਰ ਨੇ ਘਰ ਰੱਖੀ ਹੈ। ਮੱਝਾਂ ਦੋਸਤੋ ਵੀਰ ਦੇ ਕੋਲ ਜਿਹੜੀ ਸੇਲ ਹੈ, ਇਹ ਤਿੰਨ ਮੱਝਾਂ, ਇੱਕ ਸੇਲ ਹੋਈ ਹੈ, ਇੱਕ ਇਹ ਝੋਟੀ ਹੈ ਸੇਲ ਤੇ, ਇੱਕ ਇਹ ਮੱਝ ਤੇ ਤੀਜੇ ਨੰਬਰ ਤੇ ਜਿਹੜੀ ਇਹ ਗਾਂ ਵਾ।
ਇੱਕ ਆਪਾਂ ਗਾਂ ਵਿਖਾਉਣੀ ਦਰਮਿਆਨੀ ਜਿਹੀ ਆ, ਜੇ ਕਿਸੇ ਵੀਰ ਦੇ ਚੱਲੂ ਸਾਹੀਵਾਲ ਆ।
ਵਿਖਾਓ ਜੀ, ਕਿੱਥੇ ਗਾਂ? ਹਾਂਜੀ ਵੀਰ ਜੀ, ਦੱਸੋ ਇਹਦੇ ਬਾਰੇ।
ਇਹ ਸਾਹੀਵਾਲ ਵਹਿੜ ਜੀ, ਕੱਲ੍ਹ ਦੀ ਸੂਈ ਏ।
ਅੱਜ ਸੂਈ?
ਨਹੀਂ, ਕੱਲ੍ਹ ਦੀ ਸੂਈ ਏ।
ਕੱਲ੍ਹ ਦੀ ਸੂਈ ਹੈ।
ਹਾਂਜੀ।
ਤੇ ਕਿੰਨਾ ਕੁ ਵੀਰ ਬੋਲਾ ਤਿਆਰ ਥੱਲੇ?
ਬੋਲਾ ਥੱਲੇ 8 ਕਿਲੋ ਹੋਏ।
8 ਕਿਲੋ।
ਹਾਂਜੀ।
ਖੋਲੀਂ ਮਾੜੀ ਤੋਰੀਂ ਇਹਨੂੰ।
ਬਾਕੀ ਗਰਮੀਆਂ 'ਚ ਹੁਣ ਇਹੋ ਚੱਲਣੀ ਆ, ਤੁਹਾਨੂੰ
ਸੂਆ ਕਿੰਨਵਾਂ ਸੂਈ ਵੀਰੇ?
ਉਹ ਦੂਜਾ ਆਂਹਦੇ, ਮੈਂ ਤੀਜਾ ਮੰਨ ਕੇ ਚੱਲੇ।
ਤੀਜਾ ਕੁ ਸੂਆ ਦੋਸਤੋ, ਵੀਰ ਕਹਿੰਦਾ ਵੀ ਆਪਾਂ ਮੰਨਦੇ ਆ ਵੀ
ਇੰਨੀ ਪੁਰਾਣੀ ਨਹੀਂ ਵਹਿੜ, ਕਿਸੇ ਨੇ ਸਾਂਭੀ ਨਹੀਂ।
ਠੀਕ ਹੈ ਜੀ। ਨਿੱਕਾ ਨਿੱਕਾ ਦੋਸਤੋ ਝੁੰਗਾ ਜਿਹਾ ਸਿੰਗ ਇਹਦਾ। ਸਿੰਗ ਹਿਲਦੇ ਵੀਰ ਦੇ?
ਨਹੀਂ, ਉਹ ਓਦਾਂ ਜਮਾਂਦਰੂ ਕਿਸੇ ਨੇ ਦਗਾਏ ਨਹੀਂ ਆ।
ਅੱਛਾ ਜੀ।
ਹਾਂਜੀ, ਹਾਂਜੀ।
ਬੱਚਾ ਮਾੜਾ ਜਿਹਾ ਠਾਈਏ ਇਹਦਾ, ਦਿਖਾ ਦਈਏ।
ਖਰਾਬ ਖਰੂਬ ਜਿੱਦਾਂ ਤੁਹਾਨੂੰ ਪਤਾ।
ਬੱਚਾ ਦੋਸਤੋ ਆ ਵੱਛਾ ਇਹਦਾ। ਚਵਾਈ ਚੂਈ ਵੀਰ ਇੱਕ ਨੰਬਰ ਦੀ?
ਹਾਂਜੀ, ਇੱਕ ਨੰਬਰ ਜੀ।
ਮੁੱਲ ਇਹਦਾ ਕਿੰਨਾ ਕਰਦੇ ਆ?
ਇਹਦਾ ਮੁੱਲ ਆਪਾਂ ਕਰਦੇ ਜੀ 35,000 ਰੁਪਈਆ।
ਮਾਣ ਤਾਣ ਹੋ ਜੂਗਾ?
ਮਾਣ ਤਾਣ ਕਰ ਦਾਂਗੇ, ਕੋਈ ਵੀਰ ਫੋਨ ਲਾਵੇ।
ਠੀਕ ਹੈ ਜੀ।
ਹਾਂਜੀ।
ਦੋਸਤੋ, 35,000 ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ।
35,000 ਜ਼ਿਆਦਾ ਨਹੀਂ, ਦੁੱਧ ਬੜਾ ਸੰਘਣਾ ਇਹਦਾ ਗਾਂ ਦਾ।
ਠੀਕ ਹੈ, 8 ਕਿਲੋ ਦੁੱਧ ਵੀਰ ਤਿਆਰ?
ਹਾਂਜੀ, ਬੋਲਾ ਹੀ ਹੈ, ਦੁੱਧ ਕਰੀਓ 12-13 ਕਿਲੋ।
ਵੀਰ ਜੀ ਕਰ ਦੂਗੀ 12 ਲੀਟਰ, 8 ਕਿਲੋ ਜਿਹੜਾ ਬੋਲਾ ਤਿਆਰ ਥੱਲੇ ਦੇਣ। ਠੀਕ ਹੈ ਜੀ ਦੋਸਤੋ,
ਤੁਹਾਨੂੰ ਪਤਾ ਸਾਹੀਵਾਲ ਗਾਵਾਂ ਦਾ ਦੁੱਧ ਚਿੱਟਾ ਹੀ ਹੁੰਦਾ।
ਹਾਂਜੀ, ਹਾਂਜੀ, ਹਾਂਜੀ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।